ਇਕੱਠ ਜਾਊ।
ਹੈਂ, ਕੋਈ ਗੱਲ ਨਹੀਂ।
ਦਿਮਾਗ ਦੇ ਵਿੱਚ, ਦਿਲ ਦੇ ਵਿੱਚ, ਸੋਚ ਦੇ ਵਿੱਚ ਇਹ ਹੋਣਾ ਚਾਹੀਦਾ ਹੈ ਕਿ ਅਸੀਂ ਜਦੋਂ ਘਰੋਂ ਨਿਕਲਦੇ ਹਾਂ, ਅਸੀਂ ਆਪਣੇ ਬੱਚਿਆਂ ਦਾ ਭਵਿੱਖ, ਆਪਣੇ ਪਰਿਵਾਰ।
ਹਾਂਜੀ ਪ੍ਰਧਾਨ ਜੀ, ਅੱਜ ਧਰਨਾ ਲਾਇਆ, ਆਪਣਾ ਕਿਆ ਮੁੱਦਾ ਹੈ ਜੀ?
ਸਰ, ਅੱਜ N S Q F vocational ਅਧਿਆਪਕ ਫਰੰਟ ਵੱਲੋਂ ਅੱਜ ਰੈਲੀ ਕਾਲ ਕੀਤੀ ਸੀਗੀ ਤੇ ਜੋ ਸਾਡੇ ਮੁੱਦੇ ਸੀਗੇ ਕਿ ਨਵੀਂ ਸਰਕਾਰ ਆਈ ਸੀਗੀ ਕਿ ਅਸੀਂ ਆਊਟਸੋਰਸਿੰਗ ਭਰਤੀ ਨੂੰ ਬੰਦ ਕਰਨਾ ਹੈਗਾ, ਤੇ ਢਾਈ ਸਾਲ ਸਰਕਾਰ ਬੀਤਣ ਤੋਂ ਬਾਅਦ ਅੱਜ ਵੀ ਸਾਡੇ ਜਿਹੜੇ ਮੁੱਦੇ ਆ, ਉਹ ਸਭ ਉੱਦਾਂ ਦੇ ਉੱਦਾਂ ਹੀ ਖੜੇ ਨੇ। ਤੋ ਅੱਜ ਸਰਕਾਰ ਨੂੰ ਜਗਾਉਣ ਦੇ ਵਾਸਤੇ ਅਸੀਂ ਅੱਜ ਗੰਭੀਰਪੁਰ ਸਿੱਖਿਆ ਮੰਤਰੀ ਦੇ ਘਰ ਦਾ ਘਿਰਾਓ ਕਰਨ ਦੀ ਮਤਲਬ ਰੈਲੀ ਕਾਲ ਕੀਤੀ ਸੀਗੀ ਤੇ ਆਪਣੀ ਜਿਹੜੀ ਮੰਗਾਂ ਹੈ ਉਹਨਾਂ ਤੱਕ ਪਹੁੰਚਾਉਣ ਵਾਸਤੇ, ਜਿਹੜੀ ਸਾਡੀ ਮੰਗਾਂ, ਜਿਹੜੀ ਜਾਇਜ਼ ਮੰਗਾਂ ਹੈਗੀਆਂ, ਉਹਨਾਂ ਦਾ ਹੱਲ ਕੀਤਾ ਜਾਵੇ।
ਮੰਗਾਂ ਕਿਹੜੀਆਂ ਕਿਹੜੀਆਂ ਆਪਣੀਆਂ ਮੰਗਾਂ ਬਾਰੇ?
ਸਾਡੀਆਂ ਮੰਗਾਂ ਜਿਹੜੀਆਂ ਹੈਗੀਆਂ, ਸਾਡਾ ਨਾਲ ਲੱਗਦਾ ਸੂਬਾ ਹਰਿਆਣਾ ਹੈਗਾ, ਉਹਨਾਂ ਦੀ ਲਗਭਗ ਚੌਂਤੀ ਜਾਂ ਪੈਂਤੀ ਹਜ਼ਾਰ ਤਨਖਾਹ ਲੈ ਕਰਦੇ ਨੇ N S Q F ਸਾਥੀ ਨੇ। ਅਸੀਂ ਵੀ ਉਹੀ ਚਾਹੁੰਦੇ ਹਾਂ ਕਿ ਜਿਹੜਾ ਕੰਮ ਉਹ ਕਰਦੇ ਸਾਥੀ ਪੂਰੇ ਆਪਣਾ ਹਰਿਆਣਾ ਵਿੱਚ ਕਰੇ ਕਰਦੇ ਨੇ, ਉਹੀ ਸਾਥੀ ਪੂਰੇ ਪੰਜਾਬ ਦੇ ਵਿੱਚ ਕਰੇ ਕਰਦੇ ਨੇ। ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਉਹਨਾਂ ਦੀ ਤਨਖਾਹ ਹੈਗੀ ਹੈ ਜਿਹੜੀ ਚੌਂਤੀ ਪੈਂਤੀ ਹਜ਼ਾਰ ਦੇ ਕਰੀਬ, ਉਹ ਸਾਨੂੰ ਦਿੱਤੀ ਜਾਵੇ। ਤੇ ਦੂਸਰੀ ਮੰਗ ਜਿਹੜੀ ਸਾਡੀ ਹੈਗੀ ਹੈ, ਜਿਹੜੀ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਪ੍ਰਾਈਵੇਟ ਕੰਪਨੀਆਂ ਨੇ ਉਹਨਾਂ ਨੂੰ ਬਾਹਰ ਕੱਢ ਕੇ ਜਿਹੜੇ ਟੀਚਰ ਹੈ ਉਹਨਾਂ ਦੀ ਜੋਬ ਸੁਰੱਖਿਆ ਕੀਤੀ ਜਾਵੇ।
ਤੇ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਤੁਹਾਨੂੰ ਕੋਈ ਭਰੋਸਾ ਮਿਲਿਆ ਜੀ?
ਸਰਕਾਰ ਵੱਲੋਂ ਹਰ ਵਾਰੀ ਮੀਟਿੰਗਾਂ ਦਿੱਤੀਆਂ ਜਾਂਦੀਆਂ, ਰੈਲੀ ਤੋਂ ਬਾਅਦ ਮੀਟਿੰਗਾਂ ਕੀਤੀਆਂ ਜਾਂਦੀਆਂ ਨੇ, ਪਰ ਹੱਲ ਅਜੇ ਤੱਕ ਕੋਈ ਵੀ ਨਹੀਂ ਹੋਇਆ। ਅੱਜ ਤੰਗ ਆ ਕੇ ਅਸੀਂ ਸੜਕਾਂ ਤੇ ਆਏ ਨੇ ਤੇ ਅੱਗੇ ਵੀ ਜੇਕਰ ਸਰਕਾਰ ਸਾਡੀ ਮੰਗ ਨਹੀਂ ਮੰਨਦੀ ਤੇ ਫਿਰ ਸਾਨੂੰ ਹੋਰ ਵੀ ਤਿੱਖੇ ਪ੍ਰਦਰਸ਼ਨ ਕਰਨ ਦੀ ਲੋੜ ਹੈ, ਕਰਾਂਗੇ।
ਜਿਹੜੀ ਦਸ ਸਾਲ ਦੀ ਪਾਲਿਸੀ ਬਣਾਈ ਪੰਜਾਬ ਸਰਕਾਰ ਨੇ, ਉਹਦੇ ਵਿੱਚ ਨਹੀਂ ਰੈਗੂਲਰ ਕੀਤਾ?
ਉਹਨਾਂ ਦੇ ਵਿੱਚੋਂ ਸਰਕਾਰ ਦਸ ਸਾਲਾਂ ਦੀ ਪਾਲਿਸੀ ਲੈ ਕੇ ਆਈ ਹੈ, ਉਹਨਾਂ ਵਿੱਚੋਂ ਐਡਹੋਕ ਕੰਟਰੈਕਟ ਵਾਲੇ ਆਪਣੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਰੈਗੂਲਰ ਕਰੇ ਕਰਦੀ ਹੈ, ਜਦ ਕਿ ਸਰਕਾਰ ਦੀ ਜਿਹੜੀ ਚੌਥੀ ਗਰੰਟੀ ਸੀਗੀ, ਅਸੀਂ ਆਊਟਸੋਰਸਿੰਗ ਜਿਹੜੀ ਠੇਕੇਦਾਰੀ ਸਿਸਟਮ ਹੈ ਉਹਨਾਂ ਨੂੰ ਪੰਜਾਬ ਵਿੱਚੋਂ ਖਤਮ ਕਰਾਂਗੇ, ਪਰ ਫਿਲਹਾਲ ਜਿਹੜੀ ਸਰਕਾਰ ਦੀ ਜਿਹੜੀ ਨੀਤੀ ਹੈਗੀ ਹੈ ਉਹ ਇਸ ਵੱਲ ਧਿਆਨ ਨਹੀਂ ਹੈ ਜੀ ਇਹਨਾਂ ਦਾ।
ਸੋ ਭੈਣ ਜੀ, ਤੁਹਾਡੀਆਂ ਮੰਗਾਂ? ਤੁਸੀਂ ਇੰਨੀ ਦੂਰ ਤੋਂ ਆਏ ਅੱਜ, ਕੀ ਮੰਗ ਕਰਦੇ ਸਿੱਖਿਆ ਮੰਤਰੀ ਸਾਹਿਬ ਤੋਂ?
ਸਰ, ਸਾਡੀ ਮੰਗ ਸਾਡੀ ਇਹੀ ਇੱਕੋ ਹੀ ਮੰਗ ਹੈਗੀ ਹੈ, ਸਾਨੂੰ ਪੱਕੇ ਕਰੋ ਤੇ ਸਾਡੀ ਤਨਖਾਹ ਹੈ ਜਿਹੜੀ ਉਹ ਵਧਾਈ ਜਾਵੇ, ਕਿਉਂਕਿ ਸਾਡਾ ਸਕੂਲਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਸ਼ੋਸ਼ਣ ਹੁੰਦਾ ਹੈ। ਅਸੀਂ ਕੰਮ ਹੈ ਜਿਹੜਾ ਉਹ ਹਰ ਪੱਖ ਦੇ ਵਿੱਚ ਵੱਧ ਕੇ ਕਰਦੇ ਹਾਂ, ਬੱਚਿਆਂ ਦੇ ਭਵਿੱਖ ਲਈ ਵੀ, ਹੋਰ ਵੀ ਬੱਚੇ ਨੇ ਜਿਹੜੇ ਸਾਡੇ ਅੱਜ ਸਾਤੋਂ ਸਿੱਖ ਕੇ ਸਾਤੋਂ ਜ਼ਿਆਦਾ ਅੱਛੀ ਇਨਕਮ ਕਮਾ ਰਹੇ ਨੇਗੇ ਤੇ ਅਸੀਂ ਉੱਥੇ ਦੇ ਉੱਥੇ ਕਰ ਖੜ੍ਹੇ ਹਾਂ। ਸਰਕਾਰ ਸਾਡੀ ਬਿਲਕੁਲ ਵੀ ਕੋਈ ਸੁਣਵਾਈ ਨਹੀਂ ਕਰ ਰਹੀ। ਅਸੀਂ ਹਰ ਵਾਰੀ ਆਉਂਦੇ ਹਾਂ, ਸਾਡਾ ਅਸੀਂ ਧਰਨੇ 'ਤੇ ਆਉਂਦੇ ਹਾਂ, ਸੜਕਾਂ 'ਤੇ ਉਤਰਦੇ ਹਾਂ, ਸਾਨੂੰ ਇੱਕੋ ਹੀ ਲਾਰਾ ਮਿਲਦਾ ਕਿ ਮੀਟਿੰਗ ਦੇਵਾਂਗੇ ਜੀ, ਅੱਗੇ ਦੇਖਾਂਗੇ, ਸੋਚਾਂਗੇ, ਇਸ ਚੀਜ਼ ਬਾਰੇ ਸੋਚ ਵਿਚਾਰ ਕਰਾਂਗੇ। ਤੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਆਹ ਦਿਨ ਆ ਗਿਆ, ਅੱਜ ਤੱਕ ਸਾਨੂੰ ਕੋਈ ਕੁਛ ਨਹੀਂ ਮਿਲਿਆ ਤੇ ਸਾਡੇ ਬਾਰੇ ਸਰਕਾਰ ਨੇ ਕਦੇ ਕੁਛ ਸੋਚਿਆ ਨਹੀਂ।
ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਸਰਕਾਰੀ ਸਕੂਲਾਂ 'ਚ ਨੌਕਰੀ ਕਰਦਿਆਂ ਨੂੰ?
ਸਰ, ਅੱਠ ਸਾਢੇ ਸੱਤ ਸੱਤ ਸਾਲ ਹੋ ਚੁੱਕੇ ਨੇ ਸਾਨੂੰ ਸਕੂਲਾਂ ਦੇ ਵਿੱਚ ਤੇ ਸਾਡੀ ਇਨਕਮ ਹੈ ਇੱਕ ਚਿੱਲਰ ਦੇ ਬਰਾਬਰ ਤੇ ਉਹਦਾ ਕੋਈ ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਸੈਲਰੀ ਆਉਂਦੀ ਕਦੋਂ ਹੈ, ਜਾਂਦੀ ਕਦੋਂ ਆ। ਤੇ ਪੰਦਰਾਂ ਹਜ਼ਾਰ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਅੱਜ ਕੱਲ੍ਹ ਕਿਸੇ ਦਾ ਗੁਜ਼ਾਰਾ ਹੋ ਜਾਂਦਾ।
ਅਗਲਾ, ਹਾਂਜੀ।
ਹਾਂਜੀ, ਅੱਜ ਅਸੀਂ N S Q F National Skill Qualification Framework ਵਾਲੇ ਜਿਹੜੇ ਵੋਕੇਸ਼ਨ ਟ੍ਰੇਨਰ ਆ, ਇੱਥੇ ਇਕੱਠੇ ਹੋਏ ਆ ਜੀ। ਸਰਕਾਰ ਨੂੰ ਅਸੀਂ ਕਈ ਵਾਰੀ ਮਿਲ ਚੁੱਕੇ ਆਂਗੇ, ਕਈ ਮੀਟਿੰਗਾਂ ਵੀ ਹੋ ਗਈਆਂ ਤੋਂ ਪਹਿਲਾਂ ਸਾਡੀਆਂ, ਉਹਦੇ ਤੇ ਕੋਈ ਸੁਣਵਾਈ ਨਹੀਂ ਕੀਤੀ ਸਾਡੀ। ਅਸੀਂ ਜਿਹੜਾ ਸਾਡਾ ਇਹ ਫਾਈਲ ਆ ਸਾਡੀ, ਇਹ ਮੁੱਖ ਮੰਤਰੀ ਸਾਹਿਬ ਨੂੰ ਵੀ ਦੇ ਚੁੱਕੇ ਹਾਂ ਅਸੀਂ, ਉਹਨਾਂ ਦੇ ਓ ਐਸ ਡੀ ਸਾਹਿਬ ਨੂੰ ਵੀ, ਜਿਹੜੇ ਸਾਡੇ ਅਮਨ ਅਰੋੜਾ ਜੀ ਆ ਉਹਨਾਂ ਤੱਕ ਵੀ ਪਹੁੰਚ ਕਰੀ ਆ, ਪਰ ਉਹ ਤੇ ਹੁਣ ਤੱਕ ਕੋਈ ਸੁਣਵਾਈ ਨਹੀਂ ਹੋਈ। ਜਿਹੜੇ ਬੱਚੇ ਸਾਡੇ ਕੋਲੋਂ ਨੌਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੀ ਇਹ ਟ੍ਰੇਨਿੰਗ ਲੈਂਦੇ ਆ, ਜਿਵੇਂ ਕਿ ਮੈਂ ਸਿਕਿਉਰਿਟੀ ਦਾ ਵਿਸ਼ਾ ਪੜ੍ਹਾਉਣਾ, ਤਕਰੀਬਨ ਇਸੇ ਸਾਲ ਇੱਕੀ ਬੱਚਿਆਂ ਦੇ ਵਿੱਚੋਂ ਚਾਰ ਬੱਚੇ ਆ ਜਿਹੜੇ ਉਹ ਫੌਜ ਦੇ ਵਿੱਚ ਟੈਸਟ ਕਲੀਅਰ ਕਰ ਗਏ ਨੇ। ਉਹ ਸਾਡੇ ਨਾਲੋਂ ਵੱਧ ਤਨਖਾਹ ਲੈਂਦੇ ਆ, ਅਸੀਂ ਮਾਤਰ ਪੰਦਰਾਂ ਸੋਲਾਂ ਹਜ਼ਾਰ 'ਤੇ ਹੀ ਬੈਠੇ ਆ ਪਿਛਲੇ ਦਸ ਸਾਲਾਂ ਤੋਂ। ਜਿਹੜੀ ਸਾਡੀ ਤਕਰੀਬਨ ਇਹੋ ਜਿਹੇ ਬੀਟੀ ਆ ਜਿਹੜੇ ਸੱਤਰ ਸੱਤਰ ਕਿਲੋਮੀਟਰ ਦੇ ਹੀ ਬੈਠੇ ਆ, ਵੀ ਪੰਦਰਾਂ ਹਜ਼ਾਰ ਦਾ ਕੁਛ ਵੀ ਨਹੀਂ ਆਉਂਦਾ, ਉਹ ਕਿਰਾਏ ਦੇ ਵਿੱਚ ਹੀ ਨਿਕਲ ਜਾਂਦਾ ਉਹ। ਤੇ ਸਾਡੀ ਇਹੀ ਮੰਗ ਆ ਗਈ ਵੀ ਜਿਹੜੀ ਸਾਡੀ ਸੈਲਰੀ ਆ ਉਹ ਹਰਿਆਣਾ ਦੀ ਤਰਜ਼ ਤੇ ਤਕਰੀਬਨ ਤੇਤੀ ਚੌਂਤੀ ਹਜ਼ਾਰ ਰੁਪਈਆ ਹਰਿਆਣਾ ਗੌਰਮੈਂਟ ਦੇ ਰਹੀ ਆ। ਉਹਨਾਂ ਦਾ ਕੰਮ ਵੀ ਇਹੀ ਆ, ਸਾਡਾ ਵੀ ਆਹੀ ਕੰਮ ਆ, ਵੀ ਸਾਨੂੰ ਉਹਨਾਂ ਦੇ ਬਰਾਬਰ ਤਨਖਾਹ ਦਿੱਤੀ ਜਾਵੇ ਜੀ।
ਹਾਂਜੀ, ਤੁਹਾਡੀ ਕੀ ਮੰਗ ਹੈ ਜੀ?
ਸਾਡੀ ਮੰਗ ਇਹੀ ਹੈ ਜੀ, ਜੋ ਸਰਕਾਰ ਆਪਦੇ ਵਾਅਦੇ ਕਰਕੇ ਆਈ ਸੀ, ਸਰਕਾਰ ਖੁਦ ਪਿੰਡਾਂ ਦੇ ਵਿੱਚ ਜਾ ਕੇ, ਸੱਥਾਂ ਦੇ ਵਿੱਚ ਜਾ ਕੇ ਪ੍ਰਚਾਰ ਕਰਦੀ ਸੀ ਕਿ ਇੱਕ ਵਾਰੀ ਸਾਨੂੰ ਮੌਕਾ ਦਿਓ, ਅਸੀਂ ਜਿਹੜਾ ਇਹ ਆਊਟਸੋਰਸ ਆ ਇਹਨੂੰ ਬੰਦ ਕਰਾਂਗੇ ਔਰ ਜਿੰਨੇ ਵੀ ਜਿਹੜੇ ਟੀਚਰ ਸਾਹਿਬਾਨ ਅਸੀਂ ਰੱਖੇ ਹੋਏ ਆ ਉਹਨਾਂ ਨੂੰ ਰੈਗੂਲਰ ਕਰਾਂਗੇ ਔਰ ਉਹਨਾਂ ਦੀਆਂ ਤਨਖਾਹਾਂ ਜਿਹੜੀਆਂ ਉਹਨਾਂ ਦੇ ਵਿੱਚ ਵਾਧੇ ਕਰਾਂਗੇ। ਪਰ ਕਿਸੇ ਵੀ ਇੱਕ ਵੀ ਗੱਲ ਦੇ ਉੱਤੇ ਸਰਕਾਰ ਜਿਹੜੀ ਹੈ ਉਹ ਪੂਰੀ ਨਹੀਂ ਉਤਰੀ ਔਰ ਅੱਜ ਇਸੇ ਕਰਕੇ ਸਾਨੂੰ ਜਿਹੜਾ ਉਹ ਸੜਕਾਂ ਦੇ ਉੱਤੇ ਉਤਰਨਾ ਪੈ ਰਿਹਾ ਹੈ। ਔਰ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਸਾਡੇ ਸਾਥੀ ਜਿਹੜੇ ਆ, ਅਸੀਂ ਸਕੂਲਾਂ ਦੇ ਵਿੱਚ ਕੰਮ ਕਰ ਰਹੇ ਹਾਂ ਔਰ ਕੰਮ ਵੀ ਅਸੀਂ ਉਹ ਕਰ ਰਹੇ ਹਾਂ ਜਿਹੜਾ ਕਿ ਇੱਕ ਲੈਕਚਰਹਾਰ ਯਾਨੀ ਕਿ ਲੱਖ ਡੇਢ ਲੱਖ ਰੁਪਏ ਦੀ ਸੈਲਰੀ ਲੈਣ ਵਾਲਾ ਬੰਦਾ ਜਿਹੜਾ ਕੰਮ ਕਰਦਾ ਹੈ, ਉਹ ਸਾਡੇ ਕੋਲੋਂ ਕੰਮ ਲੈ ਜਾ ਰਹੇ ਆ। ਅਸੀਂ ਨੌਵੀਂ ਤੋਂ ਪਲੱਸ ਟੂ ਤੱਕ ਦੀਆਂ ਜਮਾਤਾਂ ਨੂੰ ਪੜ੍ਹਾਉਂਦੇ ਆ। ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ ਕਿ ਉਹਨਾਂ ਦੀਆਂ ਇੰਨੀਆਂ ਸੈਲਰੀਆਂ ਹੈ, ਪਰ ਅਸੀਂ ਆਸ ਕਰਦੇ ਹਾਂ, ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜੋ ਵਾਅਦੇ ਕੀਤੇ ਸੀ ਉਹਨੂੰ ਪੂਰੇ ਕਰੋ ਔਰ ਸਾਨੂੰ ਜੇ ਕਮ ਸੇ ਕਮ ਰੈਗੂਲਰ ਕਰਨ ਵਿੱਚ ਤੁਹਾਡਾ ਟਾਈਮ ਲੱਗਦਾ ਹੈ ਤਾਂ ਸਾਡੀ ਸੈਲਰੀ ਤਾਂ ਕਮ ਸੇ ਕਮ ਵਧਾਓ ਕਿ ਚੌਦਾਂ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਅੱਜ ਕੀ ਹੋਏਗਾ। ਜਿਵੇਂ ਹੁਣੇ ਸਰ ਨੇ ਦੱਸਿਆ ਸੀ ਕਿ ਪੈਂਤੀ ਪੈਂਤੀ ਚਾਲੀ ਚਾਲੀ ਛੱਡ ਕੇ ਨੱਬੇ ਨੱਬੇ ਕਿਲੋਮੀਟਰ ਤੋਂ ਸਾਡੇ ਵੀਟੀ ਸਾਹਿਬਾਨ ਆਉਂਦੇ ਆ। ਕੁਛ ਤਾਂ ਇਹੋ ਜਿਹੇ ਸਾਡੇ ਸਾਥੀ ਆ ਕਿ ਜਿਹੜੇ ਕਿਰਾਏ ਤੇ ਜਗ੍ਹਾ ਲੈ ਕੇ ਨੌਕਰੀ ਕਰ ਰਹੇ ਆ ਤੇ ਪੰਦਰਾਂ ਹਜ਼ਾਰ ਦੇ ਵਿੱਚ ਉਹ ਕਿਰਾਇਆ ਭਰਨ, ਆਪਣੇ ਬੱਚਿਆਂ ਨੂੰ ਪਾਲਣ ਜਾਂ ਆਪਣੇ ਬੱਚਿਆਂ ਦਾ ਅੱਗੇ ਭਵਿੱਖ ਵਧੀਆ ਬਣਾਉਣ। ਇਹ ਸਰਕਾਰ ਜੋ ਵਾਅਦੇ ਕੀਤੇ ਸੀ ਉਹਨਾਂ ਦੇ ਉੱਤੇ ਪੂਰਾ ਉਤਰੇ। ਅਸੀਂ ਇਸੇ ਕਰਕੇ ਅੱਜ ਪਹੁੰਚੇ ਆ। ਜੇ ਸਰਕਾਰ ਸਾਡੀ ਆਵਾਜ਼ ਨੂੰ ਨਹੀਂ ਸੁਣਦੀ ਤਾਂ ਜਿਹੜੀਆਂ ਜਿੰਨੀ ਜ਼ਮੀਨੀ ਚੋਣਾਂ ਹੋਣ ਵਾਲੀਆਂ, ਅਸੀਂ ਉਹਨਾਂ ਦੇ ਵਿੱਚ ਵੀ ਆਪਦਾ ਪੂਰਾ ਯੋਗਦਾਨ ਪਾਵਾਂਗੇ। ਇਸੇ ਤਰੀਕੇ ਨਾਲ ਰੈਲੀਆਂ, ਧਰਨੇ ਔਰ ਹਰਿਆਣੇ ਦੀ ਜਿਹੜੀ ਸਰਕਾਰ ਚਾਹੁੰਦੀ ਕਿ ਮੈਂ ਉੱਥੇ ਵੀ ਸਰਕਾਰ ਬਣਾਵਾਂ, ਅਸੀਂ ਉੱਥੋਂ ਤੱਕ ਵੀ ਆਪਣੀ ਪਹੁੰਚ ਕਰਾਂਗੇ ਵਿਰੋਧ ਕਰਨ ਦੇ ਲਈ।
ਹਾਂਜੀ, ਅਗਲਾ ਪ੍ਰੋਗਰਾਮ ਕਿਆ ਹੈ ਜੀ? ਹੁਣ ਮਾਰਚ ਕਰਨਾ ਜਾਂ?
ਮਾਰਚ ਵੀ ਕਰਾਂਗੇ ਅਸੀਂ, ਠੀਕ ਹੈ। ਤੇ ਪੰਜਾਬ ਸਰਕਾਰ ਨੇ ਪੰਜਾਬ ਦੇ ਪਵਿੱਤਰ ਵਿਧਾਨ ਸਭਾ ਦੇ ਵਿੱਚ ਮੁੱਖ ਮੰਤਰੀ ਜੀ ਵੱਲੋਂ ਬਿਆਨ ਦਿੱਤਾ ਗਿਆ ਸੀਗਾ ਕਿ ਜਿਹੜੀ ਠੇਕੇਦਾਰੀ ਸਿਸਟਮ ਹੈ, ਜਿਹੜੀ ਪ੍ਰਾਈਵੇਟ ਕੰਪਨੀਆਂ ਹੈਗੀਆਂ, ਇਹ ਅਸੀਂ ਸਰਕਾਰੀ ਅਦਾਰਿਆਂ ਵਿੱਚੋਂ ਬਾਹਰ ਕੱਢਾਂਗੇ। ਤੇ ਅਸੀਂ ਉਹ ਚਾਹੁੰਦੇ ਹਾਂ ਕਿ ਜੋ ਮੁੱਖ ਮੰਤਰੀ ਜੀ ਨੇ ਆਪਣੇ ਬਿਆਨ ਦਿੱਤੇ ਸੀ ਪਵਿੱਤਰ ਵਿਧਾਨ ਸਭਾ ਦੇ ਵਿੱਚ, ਤੇ ਪਲੀਜ਼ ਉਹਨਾਂ ਦੇ ਉੱਤੇ ਉਹ ਆਪਣੇ ਜਿਹੜੇ ਬਿਆਨ ਸੀਗੇ ਉਹਨਾਂ ਉੱਤੇ ਖਰੇ ਉਤਰਨ ਤੇ ਜਿਹੜੀ ਮਤਲਬ ਕਿ ਸ਼ੋਸ਼ਣ ਹੋ ਰਿਹਾ ਨੌਜਵਾਨਾਂ ਦਾ, ਉਹਨੂੰ ਸਰਕਾਰ ਖਤਮ ਕਰੇ।
ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਅਧਿਆਪਕ ਆਪਣੀਆਂ ਮੰਗਾਂ ਦੇ ਲਈ ਇਕੱਠੇ ਹੋਏ ਹੈ ਤੇ ਇਹਨਾਂ ਦੀ ਇੱਕੋ ਮੰਗ ਹੈ ਕਿ ਇਹਨਾਂ ਦੀਆਂ ਸੇਵਾਵਾਂ ਰੈਗੂਲਰ ਕੀਤੀਆਂ ਜਾਣ ਜਾਂ ਇਹਨਾਂ ਦੇ ਜਿਹੜੀ ਤਨਖਾਹ ਹੈ ਉਹ ਹਰਿਆਣਾ ਪੈਟਰਨ ਤੇ ਕੀਤੀ ਜਾਵੇ।